ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਬ੍ਰਾਹਮਣ ਸਭਾ। ਸੋ ਬ੍ਰਾਹਮਣ ਸਭਾ ਵਿੱਚ ਅੱਜ ਭਗਵਾਨ ਪਰਸ਼ੁਰਾਮ ਜਿਹੜਾ ਜਨਮ ਉਤਸਵ ਹੈ ਜੀ, ਉਹ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਹਿਰਾਮਪੁਰ ਤੋਂ ਲਾਲ ਦਵਾਰਾ ਜਿਹੜਾ ਜੀ, ਬਾਬਾ ਲਾਲ ਜੀ ਦਾ ਜਿਹੜਾ ਦਵਾਰਾ ਵਾ, ਉਹ ਤੋਂ ਮਹਾਰਾਜ ਵੀ ਅੱਜ ਇੱਥੇ ਪਹੁੰਚੇ ਨੇ, ਉਹ ਵੀ ਸ਼ਰਧਾਲੂਆਂ ਨੂੰ ਜਿਹੜਾ ਆਸ਼ੀਰਵਾਦ ਦੇ ਰਹੇ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿਹੜੇ ਇੱਥੋਂ ਦੇ ਅਹੁਦੇਦਾਰ ਨੇ ਜੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਸ਼੍ਰੀ ਓਮ ਪ੍ਰਕਾਸ਼ ਸ਼ਰਮਾ, ਸੁਪੁੱਤਰ ਸ਼੍ਰੀ ਮਿਲਖੀ ਰਾਮ ਸ਼ਰਮਾ। ਸ਼ਰਮਾ, ਸੁਪੁੱਤਰ ਸ਼੍ਰੀ ਮਿਲਖੀ ਰਾਮ ਸ਼ਰਮਾ। ਸ਼੍ਰੀ ਰਮੇਸ਼ ਸ਼ਰਮਾ, ਬਾਗਮਲ ਸ਼ਰਮਾ। ਸ਼੍ਰੀ ਰਾਹੁਲ ਸ਼ਰਮਾ।
ਇਹ ਦਾਦਾ ਜੀ।
ਸ਼੍ਰੀ ਪ੍ਰਦੀਪ ਸ਼ਰਮਾ, ਸੁਪੁੱਤਰ ਸ਼੍ਰੀ ਮੋਹਨ ਲਾਲ ਸ਼ਰਮਾ। ਸੋਨਲਤਾ, ਵਾਈਫ ਆਫ ਸ਼੍ਰੀ ਰਜੇਸ਼ ਕਾਲੀਆ। ਭਾਰਤ ਭੂਸ਼ਣ, ਸੁਪੁੱਤਰ ਸ਼੍ਰੀ ਜਗਦੀਸ਼ ਰਾਜ।
आज गुरदासपुर शहर विच ब्राह्मण सभा में भगवान परशुराम जी की जयंती के उपलक्ष्य में सत्संग का आयोजन रखा गया। नगर के समस्त ब्राह्मण आए और उन सभी लोगों ने खूब सुंदर सत्संग प्रवचन सुना है और सुनाया भी है। और हमारी तरफ से समस्त ब्राह्मणों को ढेर सारी शुभकामनाएं, ढेर सारी मंगल कामनाएं। खुश रहिए, प्रसन्न रहिए।
ਅੱਜ ਕੀ ਜੈ। ਅੱਜ ਭਗਵਾਨ ਪਰਸ਼ੁਰਾਮ ਜੀ ਦੇ ਜਨਮ ਉਤਸਵ ਦੇ ਉਪਲਕਸ਼ ਵਿੱਚ ਸ਼੍ਰੀ ਬ੍ਰਾਹਮਣ ਸਭਾ ਗੁਰਦਾਸਪੁਰ ਦੇ ਵਿੱਚ ਇੱਕ ਧਾਰਮਿਕ ਆਯੋਜਨ ਕੀਤਾ ਗਿਆ, ਜਿਸ ਵਿੱਚ ਬਾਬਾ ਲਾਲ ਦੁਆਰਾ ਬ੍ਰਹਮਪੁਰ ਤੋਂ ਮਹੰਤ ਜੀ ਔਰ ਜ਼ਿਲ੍ਹਾ ਸਿੱਖਿਆ ਅਧਿਕਾਰੀ ਜਿਹੜੇ ਵਿਸ਼ੇਸ਼ ਰੂਪ 'ਚ ਪਹੁੰਚੇ ਔਰ ਉਹਨਾਂ ਨੇ ਸਭ ਨੂੰ ਦੇਸ਼ ਦੇ ਵਿੱਚ ਆਪਣੇ ਪੂਰਵਜਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ, ਉਹਨਾਂ ਦੇ ਪੂਰਨਿਆਂ ਦੇ ਚੱਲਣ ਦੀ ਅਪੀਲ ਕੀਤੀ ਔਰ ਕਿਹਾ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਪੂਰਵਜਾਂ ਔਰ ਆਪਣੇ ਜਿਹੜੇ ਪਰਮਾਤਮਾ ਦੇ ਬਾਰੇ ਜਿਹੜਾ ਹੈ ਉਹ ਜਾਣੂ ਕਰਾਉਣਾ ਚਾਹੀਦਾ ਹੈ ਔਰ ਉਹਨਾਂ ਦੇ ਭਗਵਾਨ ਪਰਸ਼ੁਰਾਮ ਦੇ ਚਰਨਾਂ ਦੇ ਉੱਤੇ ਚ- ਉਹਨਾਂ ਦੇ ਵਿਚਾਰਾਂ ਦੇ ਉੱਤੇ ਚੱਲਦੇ ਹੋਏ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹਾਂ। ਮੈਂ ਆਪਣੇ ਵੱਲੋਂ ਔਰ ਸਮੂਹ ਸਮਾਜ ਵੱਲੋਂ ਇਸ ਉਤਸਵ ਦੇ ਉੱਤੇ ਸਮੂਹ ਸਮਾਜ ਨੂੰ ਸ਼ੁਭਕਾਮਨਾ ਦਿੰਦਾ ਔਰ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਸਭ ਪਰਿਵਾਰਾਂ ਦੇ ਵਿੱਚ ਇਹ ਸੁੱਖ ਸ਼ਾਂਤੀ ਬਖਸ਼ੇ ਔਰ ਪਰਿਵਾਰ ਦਿਨ ਦੁਗਣੀ ਔਰ ਰਾਤ ਚੁਗਣੀ ਕਰਨ। ਬੋਲੀਏ ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ।
ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੇ ਉੱਤੇ ਬਹੁਤ ਵੱਡਾ ਸਮਾਗਮ ਜਿਹੜਾ ਆ ਉਹ ਕਰਵਾਇਆ ਗਿਆ, ਜਿਹਦੇ ਵਿੱਚ ਲਾਲ ਦੁਆਰਾ ਤੋਂ, ਬਹਿਰਾਮਪੁਰ ਤੋਂ ਸਵਾਮੀ ਜੀ ਨੇ ਆਪਣੇ ਪ੍ਰਵਚਨਾਂ ਦੇ ਨਾਲ ਸਮੁੱਚੇ ਬ੍ਰਾਹਮਣ ਸਮਾਜ ਨੂੰ ਜਿਹੜਾ ਆ ਉਹ ਸੰਦੇਸ਼ ਦਿੱਤਾ। ਇਹਦੇ ਵਿੱਚ ਸਾਡੇ ਕੋਲ ਅੱਜ ਵਿਸ਼ੇਸ਼ ਅਤਿਥੀ ਦੇ ਤੌਰ 'ਤੇ ਸ਼੍ਰੀ ਰਜੇਸ਼ ਸ਼ਰਮਾ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਗੁਰਦਾਸਪੁਰ ਜੀ ਉਚੇਚੇ ਤੌਰ 'ਤੇ ਹਾਜ਼ਰ ਸਨ। ਅੱਜ ਦਾ ਇਹ ਉਤਸਵ ਜਿਹੜਾ ਆ ਬਹੁਤ ਵਧੀਆ ਅਤੇ ਸੁਚਾਰੂ ਢੰਗ ਦੇ ਨਾਲ ਸ਼੍ਰੀ ਮੁਕੇਸ਼ ਸ਼ਰਮਾ ਜੀ, ਪ੍ਰਧਾਨ ਬ੍ਰਾਹਮਣ ਸਭਾ ਗੁਰਦਾਸਪੁਰ ਦੀ ਦੇਖ ਰੇਖ ਹੇਠ ਜਿਹੜਾ ਆ ਉਹ ਸਮਾਪਨ ਹੋਇਆ ਆ। ਇਹਦੇ ਲਈ ਮੈਂ ਸਮੁੱਚੇ ਬ੍ਰਾਹਮਣ ਸਮਾਜ ਨੂੰ ਬ੍ਰਾਹਮਣ ਸਭਾ ਯੂਥ ਵਿੰਗ ਪੰਜਾਬ ਦੀ ਤਰਫੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ।
ਸ਼ਰਮਾ ਜੀ, ਤੁਸੀਂ ਵੀ ਬ੍ਰਾਹਮਣ ਸਭਾ ਦੇ ਪ੍ਰਧਾਨ ਰਹੇ ਹੋ। ਇਹ ਗੁਰਦਾਸਪੁਰ ਜਿਹੜਾ ਭਗਵਾਨ ਪਰਸ਼ੂਰਾਮ ਚੌਂਕ ਬਣਾਇਆ ਗਿਆ ਵਾ, ਉਹਦੀ ਹਾਲਤ ਬਹੁਤ ਖਸਤਾ ਹੁੰਦੀ ਜਾ ਰਹੀ ਹੈ, ਉਹਦੇ ਵਾਸਤੇ ਕੋਈ ਮੰਗ ਰੱਖੀ ਜਾਏਗੀ?
ਭਗਵਾਨ ਪਰਸ਼ੂਰਾਮ ਦੇ ਨਾਂ ਦੇ ਉੱਤੇ ਜਿਹੜਾ ਸਾਡਾ ਕਾਹਨੂੰਵਾਨ ਦੇ ਵਿੱਚ ਬਹੁਤ ਵੱਡਾ ਪਿਛਲੀ ਸਰਕਾਰ ਦੇ ਵਿੱਚ ਇੱਕ ਚੌਂਕ ਬਣਿਆ ਸੀ, ਉਸ ਚੌਂਕ ਦੇ ਨਵੀਕਰਨ ਦੇ ਲਈ ਸਾਡੀ ਜਿਹੜੀ ਆ ਉਹ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਪ੍ਰਧਾਨ ਅਰਜੇ ਸ਼ਰਮਾ ਜੀ, ਰਜੀਵ ਸ਼ਰਮਾ ਜੀ ਦੇ ਨਾਲ ਗੱਲਬਾਤ ਚੱਲ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੀ ਆ ਬਹੁਤ ਹੀ ਚੰਗੀ ਖਬਰ ਜਿਹੜੀ ਆ ਉਹ ਸੁਣਨ ਨੂੰ ਮਿਲੇਗੀ। ਉਸ ਚੌਂਕ ਦਾ ਇੱਕ ਵਾਰ ਫਿਰ ਤੋਂ ਨਵੀਕਰਨ ਜਿਹੜਾ ਆ ਹੋਣ ਦੀ ਸਾਨੂੰ ਪੂਰਨ ਆਸ ਹੈ। ਉਹਦੇ ਲਈ ਰਜੀਵ ਸ਼ਰਮਾ ਜੀ ਜਿਹੜੇ ਸਾਡੇ ਨਗਰ ਦੇ ਚੇਅਰਮੈਨ ਨੇ, ਉਹਨਾਂ ਨਾਲ ਲਗਾਤਾਰ ਗੱਲਬਾਤ ਜਿਹੜੀ ਆ ਉਹ ਜਾਰੀ ਹੈ।
ਸ਼ਰਮਾ ਜੀ, ਅੱਜ ਬ੍ਰਾਹਮਣ ਸਭਾ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ ਭਾਜੀ।
ਬ੍ਰਾਹਮਣ ਸਮਾਜ ਪਹਿਲਾਂ ਹੀ ਇੱਕ ਮੰਚ 'ਤੇ ਇਕੱਤਰ ਹੈ, ਬਹੁਤ ਵੱਡਾ ਸਮਾਜ ਹੈ। ਇਸ ਕਰਕੇ ਲੋਕਾਂ ਨੂੰ ਲੱਗਦਾ ਕਿਉਂਕਿ ਸਾਡੀ ਪਿੰਡ ਪਿੰਡ ਪੱਧਰ 'ਤੇ ਜਿਹੜੀ ਆ ਉਹ ਇਕਾਈ ਹੈ, ਇਸ ਕਰਕੇ ਕਈ ਵਾਰ ਲੋਕ ਇਹ ਸੋਚਦੇ ਆ ਵੀ ਉਸ ਪਿੰਡ ਵਿੱਚ ਵੱਖਰਾ, ਉਸ ਪਿੰਡ ਵਿੱਚ ਵੱਖਰਾ, ਪਰ ਪਿੰਡ ਪਿੰਡ ਦੇ ਵਿੱਚ ਵੀ ਜਿਹੜਾ ਆ ਉਹ ਭਗਵਾਨ ਦਾ ਉਤਸਵ ਮਨਾਇਆ ਜਾਂਦਾ। ਪਰ ਜਦੋਂ ਜ਼ਿਲ੍ਹਾ ਪੱਧਰੀ ਸਮਾਗਮ ਹੁੰਦਾ, ਉਹਦੇ ਵਿੱਚ ਸਾਰੇ ਪਿੰਡਾਂ ਵਾਲੇ ਜਿਹੜੇ ਆ, ਸ਼ਹਿਰਾਂ ਵਾਲੇ ਜਿਹੜੇ ਆ, ਉਹਦੇ ਵਿੱਚ ਹਾਜ਼ਰ ਹੋ ਜਾਂਦੇ ਆ। ਇਸ ਕਰਕੇ ਸਮੁੱਚਾ ਬ੍ਰਾਹਮਣ ਸਮਾਜ ਪਹਿਲਾਂ ਹੀ ਇੱਕ ਮੰਚ 'ਤੇ ਇਕੱਤਰ ਹੈ।
ਸੋ ਬ੍ਰਾਹਮਣ ਸਭਾ ਗੁਰਦਾਸਪੁਰ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਪ੍ਰਧਾਨ ਸਾਹਿਬ, ਅੱਜ ਭਗਵਾਨ ਪਰਸ਼ੂਰਾਮ ਜਯੰਤੀ ਮਨਾਈ ਗਈ ਹੈ, ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਅੱਜ ਭਾਜੀ।
ਮੈਂ ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ। ਮੈਂ ਜਿਸ ਦਿਨ ਤੋਂ ਵੀ ਇਹ ਜਿਹੜੀ ਮੁੱਖ ਸੇਵਕ ਦੀ ਜ਼ਿੰਮੇਵਾਰੀ ਲਈ ਹੈ, ਮੇਰੀ ਪੂਰੀ ਕੋਸ਼ਿਸ਼ ਰਹੀ ਹੈ ਕਿ ਆਪਣੇ ਸਮਾਜ ਨੂੰ ਵੱਧ ਤੋਂ ਵੱਧ ਜੋੜਿਆ ਜਾਏ ਔਰ ਮੈਂ ਖੁਦ ਡੋਰ ਟੂ ਡੋਰ ਲੋਕਾਂ ਦੇ ਘਰਾਂ ਵਿੱਚ ਇਨਵੀਟੇਸ਼ਨ ਦਿੱਤਾ। ਭਗਵਾਨ ਪਰਸ਼ੂਰਾਮ ਜਨਮ ਉਤਸਵ ਦੇ ਉੱਤੇ ਮੇਰੇ ਵੱਲੋਂ ਸਾਰੇ ਬ੍ਰਾਹਮਣ ਸਮਾਜ ਨੂੰ ਬਹੁਤ ਬਹੁਤ ਵਧਾਈ, ਢੇਰ ਸਾਰੀਆਂ ਸ਼ੁਭ ਕਾਮਨਾਵਾਂ ਔਰ ਮੈਂ ਇਸ ਤਰ੍ਹਾਂ ਹੀ ਅੱਗੇ ਵੀ ਉਮੀਦ ਕਰਦਾ ਰਹਾਂ ਕਿ ਸਾਡਾ ਸਮਾਜ ਜਿਹੜਾ ਵਾ ਉਹ ਬ੍ਰਾਹਮਣ ਭਵਨ ਦੇ ਨਾਲ ਜੁੜਦਾ ਰਹੇ ਔਰ ਮੈਕਸੀਮਮ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਜਿਹੜਾ ਉਹ ਬ੍ਰਾਹਮਣ ਭਵਨ ਦੇ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਸਮਾਜ ਦੀ ਸਮਾਜ ਬਾਰੇ, ਸੰਸਕ੍ਰਿਤੀ ਬਾਰੇ ਜ਼ਿਆਦਾ ਤੋਂ ਜ਼ਿਆਦਾ ਪਤਾ ਲੱਗਦਾ ਰਹੇ।
ਭਾਈ, ਬਹਿਰਾਮਪੁਰ ਮਹਾਰਾਜ ਆਏ ਸੀ?
ਹਾਂ, ਅੱਜ ਬਹਿਰਾਮਪੁਰ ਤੋਂ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹੰਤ ਰਾਮਦਾਸ ਜੀ ਮਹਾਰਾਜ ਉਹ ਮੁੱਖ ਅਤਿਥੀ ਦੇ ਰੂਪ ਦੇ ਵਿੱਚ ਆਏ ਸੀ। ਉਹਨਾਂ ਦਾ ਆਸ਼ੀਰਵਾਦ ਸਾਡੀ ਸੰਗਤ ਨੂੰ ਮਿਲਿਆ। ਮੈਂ ਉਹਨਾਂ ਦਾ ਵੀ ਆਪਣੇ ਵੱਲੋਂ, ਸਮੂਹ ਬ੍ਰਾਹਮਣ ਸਮਾਜ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰਧਾਨ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਵੀ ਅੱਜ ਤੁਸੀਂ ਇੱਕ ਮੰਚ ਤੇ ਸਾਰਾ ਬ੍ਰਾਹਮਣ ਸਮਾਜ ਇਕੱਠਾ ਕਰਤਾ ਵਾ ਜੀ, ਇਹ ਬੜੀ ਵੱਡੀ ਗੱਲ ਦੇਖਣ ਨੂੰ ਮਿਲੀ ਹੈ।
ਮੇਰੀ ਪੂਰੀ ਕੋਸ਼ਿਸ਼ ਰਹੇਗੀ, ਮਤਲਬ ਕਿ ਮੈਂ ਹਰ ਸਮਾਜ ਦੇ ਉਸ ਇਨਸਾਨ ਨੂੰ, ਉਹ ਜਿੱਥੇ ਵੀ ਰਹਿੰਦਾ, ਪੂਰੀ ਦਿਲੋਂ ਬਲਕਿ ਉਸ ਪਰਿਵਾਰ ਨੂੰ ਮੈਂ ਆਪਣੇ ਦੇ ਨਾਲ, ਭਵਨ ਦੇ ਨਾਲ, ਸਭਾ ਦੇ ਨਾਲ ਜੋੜਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਜਿਹੜੇ ਨਵੀਂ ਜਨਰੇਸ਼ਨ ਆ ਬੱਚੇ, ਉਹ ਵੀ ਸਾਡੇ ਸਮਾਜ ਦੇ ਨਾਲ, ਸਾਡੇ ਭਵਨ ਦੇ ਨਾਲ ਜੁੜਨ, ਤਾਂ ਕਿ ਉਹਨਾਂ ਨੂੰ ਸੰਸਕ੍ਰਿਤੀ ਬਾਰੇ ਜ਼ਿਆਦਾ ਜਾਣਕਾਰੀ ਮਿਲਦੀ ਰਹੇ।
ਪ੍ਰਧਾਨ ਜੀ, ਇੱਕ ਹੋਰ ਮੰਗ ਵਾ ਸਾਡੇ ਬ੍ਰਾਹਮਣ ਸਮਾਜ ਦੀ ਵੀ ਜਿਹੜਾ ਭਗਵਾਨ ਪਰਸ਼ੁਰਾਮ ਚੌਂਕ ਬਣਾਇਆ ਗਿਆ ਵਾ, ਉਹਦਾ ਵੀ ਸੁੰਦਰੀਕਰਨ ਜਿਹੜਾ ਕੀਤਾ ਜਾਏ ਆਉਣ ਵਾਲੇ ਦਿਨਾਂ 'ਚ।
ਮੈਂ ਕੁਛ ਦਿਨਾਂ ਤੋਂ ਦੇਖ ਰਿਹਾ ਸੀ ਕਿ ਸਾਡੇ ਚੌਂਕ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਔਰ ਮੈਂ ਜਿਹੜੀ ਵੀ ਨੈਕਸਟ ਅਗਲੀ ਮੀਟਿੰਗ ਆਏਗੀ, ਉਹਦੇ ਵਿੱਚ ਅਸੀਂ ਇਸ ਨੂੰ ਮਤੇ ਵਿੱਚ ਲਿਆਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਭਗਵਾਨ ਪਰਸ਼ੂਰਾਮ ਜੀ ਦੀ ਮੂਰਤੀ ਜਿਹੜੀ ਏ ਉਹ ਲਗਾਈ ਜਾਏ, ਤਾਂ ਜੋ ਲੋਕਾਂ ਨੂੰ ਸਹੀ ਜਾਣਕਾਰੀ ਮਿਲ ਸਕੇ।
ਸ਼ੁਕਰੀਆ ਭਾਜੀ।
Thank you ਜੀ।
ਸੋ ਬ੍ਰਾਹਮਣ ਸਭਾ ਦੇ ਪ੍ਰਧਾਨ ਸੀ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਹਾਂ, ਔਰ ਦੇਖੋ ਤੁਸੀਂ ਵੀ ਅੱਜ ਬ੍ਰਾਹਮਣ ਸਮਾਜ ਨੂੰ ਜਿਹੜਾ ਵਾ ਇੱਕ ਮੰਚ ਥੱਲੇ ਇਕੱਠਾ ਕੀਤਾ ਵਾ, ਸਭ ਤੋਂ ਵੱਡੀ ਗੱਲ ਜਿਹੜੀ ਆ, ਔਰ ਇਹਨਾਂ ਦੇ ਉਪਰਾਲੇ ਵੀ ਜਿਹੜੇ ਆ ਜੀ ਸ਼ਲਾਘਾਯੋਗ ਨੇ ਕਿਤੇ ਨਾ ਕਿਤੇ। ਸੋ।